ਅੱਜ ਜਿਹੜਾ ਪ੍ਰੋਗਰਾਮ ਜਿਹੜਾ ਬਾਬਾ ਜੀ ਦਾ ਜਿਹੜਾ ਆ ਰਿਹਾ ਸੱਤ ਤਰੀਕ ਨੂੰ ਅਤੇ ਅੱਠ ਨੂੰ, ਅਤੇ ਉਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦਰਸ਼ਕਾਂ ਨੂੰ ਕੀ ਸੰਦੇਸ਼ ਦਿਆਂਗੇ? ਇਹਦਾ ਪੱਚੀ, ਛੱਬੀ, ਸਤਾਈ ਸਾਲ ਤੋਂ ਸਾਲਾਨਾ ਪ੍ਰੋਗਰਾਮ, ਜਿੰਨੇ ਵੀ ਗੁਰੂ ਮਹਾਰਾਜ ਜੀ ਦੇ, ਮਹਾਰਾਜ ਊਧੋ ਸ਼ਾਹ ਜੀ ਦੇ ਸੇਵਕ ਆ, ਉਹ ਪੂਰਾ ਸਾਲ ਜਿੱਥੇ ਮਰਜ਼ੀ ਰਹਿਣ, ਸਾਲ ਬਾਅਦ ਮੇਲੇ 'ਤੇ ਆਉਂਦੇ ਜਾਂਦੇ।
ਅਤੇ ਹਰੇਕ ਸਾਲ ਬਾਬਾ ਜੀ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ ਜੀ?
ਤਾਂ ਹਾਂਜੀ, ਹਰੇਕ ਸਾਲ ਸੱਤ ਔਰ ਅੱਠ ਅਪ੍ਰੈਲ ਨੂੰ ਮਨਾਇਆ ਜਾਂਦਾ।
ਕਿੰਨੀ ਕੁ ਸੰਗਤ ਹੈ?
ਅਤੇ ਸੰਗਤ ਸਰ ਕਿੰਨੀ ਕੁ ਆ ਜਾਂਦੀ ਬਾਬਾ ਜੀ?
ਸੰਗਤ ਸੱਤ ਤਰੀਕ ਨੂੰ ਰਾਤ ਨੂੰ ਆ ਜਾਂਦੀ ਆ ਢਾਈ ਕੁ ਹਜ਼ਾਰ ਦੇ ਕਰੀਬ, ਅਤੇ ਅੱਠ ਤਰੀਕ ਨੂੰ ਤਾਂ ਫਿਰ ਬੇਹਿਸਾਬਾ ਹੀ ਹੁੰਦਾ, ਸਵੇਰ ਤੋਂ ਚੱਲ ਪੈਂਦਾ।
ਸਰ, ਰਾਤ ਨੂੰ ਜਿਹੜੀ ਆ ਉਹ ਕਵਾਲੀਆਂ ਲੱਗਦੀਆਂ ਨੇ
ਹਾਂਜੀ, ਰਾਤ ਨੂੰ ਸੱਤ ਨੂੰ ਸਵੇਰੇ ਨਿਸ਼ਾਨ ਸਾਹਿਬ ਗਿਆਰਾਂ ਵਜੇ।
ਸੱਤ ਤਰੀਕ ਨੂੰ?
ਹਾਂਜੀ, ਸੱਤ ਤਰੀਕ ਨੂੰ, ਅਤੇ ਸ਼ਾਮ ਨੂੰ ਚਿਰਾਗ ਰੋਸ਼ਨ, ਅਤੇ ਉਸ ਤੋਂ ਬਾਅਦ ਰਾਤ ਨੂੰ ਦਸ ਵਜੇ ਤੋਂ ਮਹਿਫਲ ਕਵਾਲੀ।
ਜੀ।
ਅਤੇ ਸਰ ਇਹ ਜਿਹੜਾ ਸਥਾਨ ਆ ਇਹ ਕਿੱਥੇ ਇਸ ਵੇਲੇ ਮੌਜੂਦ ਹੈ ਜੀ?
ਇਹ ਮੌਜੂਦਾ ਸਥਾਨ ਹੈ ਛਾਉਣੀ ਕਲਾਂ ਦੇ ਵਿੱਚ ਬੰਗਲਾ ਰਹਿੰਦਾ, ਗੋਰਿਆਂ ਦੀਆਂ ਕਬਰਾਂ ਦੇ ਕਰੀਬ, ਉੱਥੇ ਆ ਦਰਬਾਰ ਬਾਬਾ ਊਧੋ ਸ਼ਾਹ ਜੀ ਚਿਸ਼ਤੀ।
ਅਤੇ
ਅੱਠ ਤਰੀਕ ਨੂੰ ਜੀ, ਅਹ, ਫਿਰ ਜਿੱਦਾਂ ਸੱਤ ਨੂੰ ਤਾਂ ਰਾਤ ਨੂੰ ਕਵਾਲੀ, ਅੱਠ ਤਰੀਕ ਨੂੰ ਅਹ, ਧਾਰਮਿਕ
ਅੱਠ ਤਰੀਕ ਨੂੰ ਸਵੇਰ ਤੋਂ ਪਹਿਲਾਂ ਜੋ ਆਪਣੇ ਦਰਬਾਰ ਦੇ ਪਗੜੀ ਵਾਲੇ ਕਵਾਲ ਆ, ਉਹਨਾਂ ਦੀ ਉਹਨਾਂ ਤੋਂ ਸ਼ੁਰੂਆਤ ਹੁੰਦੀ ਆ, ਅਤੇ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਵੀ ਕੋਈ ਗਾਉਣੇ ਵਾਲੇ ਜਾਂ ਕਵਾਲਾਂ ਕਵਾਲ ਵਾਲੇ ਜਾਂ ਭਜਨ ਬੰਦਗੀ ਵਾਲੇ, ਭੇਟਾਂ ਵਾਲੇ ਉਹ ਆਉਂਦੇ ਆ।
ਜੀ।
ਮਤਲਬ ਸਾ ਸ਼ਾਮ ਸੱਤ ਵਜੇ ਤੱਕ ਚੱਲਦਾ ਫਿਰ ਅੱਠ ਤਰੀਕ ਨੂੰ।
ਅਤੇ ਅਤੇ ਸਵੇਰ ਨੂੰ ਸਰ ਬਾਬਾ ਜੀ ਕਿੰਨੇ ਵਜੇ ਤੱਕ ਚੱਲਦੇ?
ਹਾਂਜੀ, ਸ਼ਾਮ ਸਵੇਰ ਨੂੰ ਅੱਠ ਤਰੀਕ ਨੂੰ ਸਵੇਰ ਨੂੰ ਦਸ ਵਜੇ ਤੋਂ ਮਹਿਫਲ ਸ਼ੁਰੂ ਹੋ ਜਾਂਦੀ ਹੈ, ਰਾਤ ਦੇ ਸੱਤ ਵੱਜ ਜਾਂਦੇ, ਅੱਠ ਵੀ ਵੱਜ ਜਾਂਦੇ, ਜਿੱਦਾਂ ਜਿੱਦਾਂ ਕਲਾਕਾਰ ਆਈ ਜਾਣ, ਜਿੰਨਾ ਜਿੰਨਾ ਕੁ ਟਾਈਮ ਐਡਜਸਟ ਹੋ ਸਕੇ ਉਹ ਕਰੀਦਾ।
ਅਤੇ ਸ਼ਾਮ ਤੋਂ ਲੈ ਕੇ ਸਵੇਰ ਤੱਕ ਕਿੰਨੇ? ਠੀਕ ਹੈ। ਅਤੇ ਬਾਬਾ ਜੀ ਕੋਈ ਰਾਜਨੀਤਿਕ ਜਾਂ ਸਮਾਜਿਕ ਜਾਂ ਕੋਈ ਵੀ ਜਿਹੜੇ ਲੀਡਰਸ਼ਿਪ ਕੋਈ?
ਨਹੀਂ ਜੀ, ਰਾਜਨੀਤੀ ਵਾਲਾ ਬਿਲਕੁਲ ਨਹੀਂ।
ਸੇਵਕ ਬਣ ਕੇ ਕੋਈ ਵੀ ਆ ਸਕਦਾ?
ਹਾਂ, ਸੇਵਕ ਬਣ ਕੇ ਆ ਸਕਦਾ, ਉੱਦਾਂ ਮਨਾਹੀ ਕਿਸੇ ਨੂੰ ਨਹੀਂ।
ਠੀਕ।
ਅਤੇ ਜੇ ਕਹੋ ਵੀ ਕੋਈ ਪੋਲੀਟੀਕਲ ਬੰਦਾ ਸੱਦ ਲਈਏ, ਉਹ ਤੋਂ ਅਸੀਂ ਸ਼ੁਰੂ ਤੋਂ ਗੁਰੇਜ਼ ਵਾ। ਇੰਨੇ ਸਾਲ ਹੋ ਗਏ ਆ, ਬਾਪੂ ਜੀ ਨੇ ਵੀ ਕਦੇ ਨਹੀਂ ਬੁਲਾਇਆ ਕਿਸੇ ਨੂੰ ਵੀ। ਉੱਦਾਂ ਆਉਣ ਮੇਲਾ ਦੇਖਣ ਦੇ ਤੌਰ 'ਤੇ, ਅਤੇ ਜੇ ਸੇਵਕ ਬਣ ਕੇ ਆਉਣ ਤਾਂ, ਜੇ ਕਹੋ ਵੀ
ਸੇਵਕ ਬਣ ਕੇ ਆਉਣਾ।
ਅਤੇ
ਸਾਡੀ ਅਸੀਂ ਵੋਟ ਪ੍ਰਚਾਰ ਕਰਨਾ, ਉਹ ਨਹੀਂ।
ਅਤੇ ਮਹਾਂਪੁਰਸ਼ ਜਿਹੜੇ ਆ ਕਿੱਥੋਂ ਕਿੱਥੋਂ ਆਉਣੇ ਆ ਜੀ?
ਮਹਾਂਪੁਰਸ਼ ਤਾਂ ਵੱਖ ਵੱਖ ਡੇਰਿਆਂ ਤੋਂ ਆਉਂਦੇ ਆ। ਮਹਾਰਾਜ ਊਧੋ ਸ਼ਾਹ ਜੀ ਉਹਨਾਂ ਦੇ ਬੇਟੇ ਗਾਹਾਂ ਗੱਦੀ ਨਸ਼ੀਨ ਕਟਾਰੀਆਂ ਤੋਂ, ਉਹ ਆਉਂਦੇ ਆ। ਬਾਬਾ ਸਵਰਨਾ ਜੀ ਕਟਾਰੀਆਂ ਤੋਂ ਆਉਂਦੇ ਆ, ਅਤੇ ਇੱਧਰ ਬਾਬਾ ਭੂਪੇ ਸ਼ਾਹ ਜੀ, ਉਹਨਾਂ ਦੇ ਸੇਵਕ ਆਉਂਦੇ ਗਿਆਨ ਸ਼ਾਹ ਜੀ।
ਸਰ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇੱਕ ਵਾਰੀ ਅਹ,
ਸੰਗਤਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਵੀ ਤਕਰੀਬਨ ਜਿੰਨਾ ਜਿੱਥੋਂ ਤੱਕ ਹੋ ਸਕੇ ਕਿਸੇ ਵੀ ਸੰਸਥਾ ਨਾਲ, ਧਾਰਮਿਕ ਸੰਸਥਾ ਨਾਲ ਜੁੜਨਾ ਚਾਹੀਦਾ। ਨਸ਼ਿਆਂ ਤੋਂ ਜਾਂ ਹੋਰ ਗੈਰ ਕਾਨੂੰਨੀ ਕੰਮਾਂ ਤੋਂ ਦੂਰੇ ਰਹਿਣਾ ਚਾਹੀਦਾ, ਇੱਦਾਂ ਰੁਝਾਨ ਹੋਣਾ ਚਾਹੀਦਾ। ਪੜ੍ਹੋ ਲਿਖੋ, ਵਧੋ ਅੱਗੇ, ਧਾਰਮਿਕ ਸਥ ਕੰਮਾਂ 'ਚ ਵੀ ਰੁਚੀ ਰੱਖੋ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।